ਤਾਂ ਹਾਂਜੀ ਦੋਸਤੋ, ਆਹ ਮੇਰੇ ਹੱਥ ਦੇ ਵਿੱਚ ਪਲਾਸ ਆ। ਇਹ ਹਰੇਕ ਘਰੇ ਹੀ ਵਰਤਿਆ ਜਾਂਦਾ ਏ ਤੇ ਹਰੇਕ ਨੂੰ ਇਹਦੀ ਲੋੜ ਪੈਂਦੀ ਹੋਊਗੀ ਬਿਜਲੀ ਦੇ ਕੰਮ ਵਾਸਤੇ। ਤੇ ਤੁਸੀਂ ਕਦੇ ਸੋਚਿਆ ਵੀ ਇਹ ਬਣਦਾ ਕਿਸ ਤਰ੍ਹਾਂ ਹੋਊਗਾ? ਤਾਂ ਅੱਜ ਤੁਹਾਨੂੰ ਆਪਾਂ ਸਿੱਧਾ ਇਸ ਨੂੰ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਇਹ ਪਲਾਸ ਬਣਦੇ ਆ। ਤਾਂ ਤੁਸੀਂ ਵੀ ਦੇਖੋ ਆ ਵੀਡੀਓ, ਕਮਾਲ ਮੰਨੋਗੇ ਵੀ ਇੰਨੀ ਮਿਹਨਤ ਲੱਗਦੀ ਆ। ਇਹ ਇਕੱਲੇ ਇੱਥੇ ਆ ਜਿਹੜੇ ਪਲਾਸ ਹੀ ਤਿਆਰ ਕੀਤੇ ਜਾਂਦੇ ਆ। ਤਾਂ ਦੇਖੋ ਵੀਡੀਓ, ਪੇਜ ਨੂੰ ਜਰੂਰ ਫੋਲੋ ਕਰਿਓ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੇ ਸ਼ੇਅਰ ਵੀ ਜਰੂਰ ਕਰਿਓ ਅੱਗੇ ਸਾਰਿਆਂ ਤੱਕ।
ਤਾਂ ਲਓ ਜੀ, ਇਸ ਤਰ੍ਹਾਂ ਇਹ ਸਾਰੇ ਜਿਹੜੇ ਤਿਆਰ ਹੋ ਜਾਣੇ ਆ ਬਣ ਕੇ। ਤਾਂ ਇੱਧਰ ਕੰਮ ਸ਼ੁਰੂ ਹੋ ਗਿਆ, ਸ਼ੁਰੂਆਤ ਜਿੱਥੋਂ ਹੁੰਦੀ ਆ, ਪਹਿਲਾਂ ਗਰਮ ਕਰਨਾ ਪੈਂਦਾ ਲੋਹਾ, ਸਾਰਾ ਲੋਹਾ ਗਰਮ ਕਰਨਾ ਪੈਂਦਾ। ਜੋ ਵੀ ਇਹਨਾਂ ਦੇ ਫਰਮੇ ਬਣਾਏ ਵੇ ਆ, ਜੋ ਮਸ਼ੀਨਾਂ ਬਣਾਈਆਂ ਕੁੱਟਣ ਵਾਲੀਆਂ, ਆਵੇ ਇਸ ਤਰ੍ਹਾਂ ਕੁੱਟਣਾ। ਉਵੇਂ ਫਰਮੇ ਬਣੇ ਵੇ ਆ, ਗਰਮ ਕਰਕੇ ਫਰਮੇ ਦੇ ਵਿੱਚ ਰੱਖਣਾ ਤੇ ਫਿਰ ਆ ਜਿਹੜੇ ਟੁਕੜੇ ਆ ਸਰੀਏ ਦੇ ਛੋਟੇ ਛੋਟੇ, ਇਹ ਮਸ਼ੀਨ ਦੇ ਨਾਲ ਇਹ ਟੁਕੜੇ ਕੱਟ ਲੈਣੇ ਆ। ਤਾਂ ਤੁਸੀਂ ਪਲਾਸ ਸਾਰਿਆਂ ਨੇ ਵਰਤਿਆ ਹੋਊਗਾ, ਤਾਂ ਅੱਜ ਤੁਹਾਨੂੰ ਇਹਦੇ ਵਿੱਚ ਪਤਾ ਲੱਗੂਗਾ। ਇਸ ਤੋਂ ਬਾਅਦ ਫਿਰ ਇਹ ਗਰਮ ਕਰਨਾ ਇਹਦੇ ਵਿੱਚ ਪਾ ਕੇ। ਤਾਂ ਦੇਖੋ ਕਿੰਨੀ ਮਿਹਨਤ ਆ, ਦੇਖ ਲਓ ਕਿਵੇਂ ਜੋ ਕੰਮ ਕਰਦੇ ਆ, ਜਮਾਂ ਕਾਲੇ ਹੋਏ ਪਏ ਫੈਕਟਰੀ ਦੇ ਵਿੱਚ, ਜਮਾਂ ਕਾਲੇ। ਤੇ ਇਸ ਤਰ੍ਹਾਂ ਗਰਮ ਕਰ ਕਰ ਸੁੱਟੀ ਜਾਣਾ ਏ। ਤਾਂ ਆਹ ਫਰਮੇ ਬਣੇ ਵੇ ਆ, ਫਰਮਿਆਂ ਦੇ ਵਿੱਚ ਪਾਈ ਜਾਣਾ ਉਵੇਂ ਇਸ ਤਰ੍ਹਾਂ ਗਰਮ ਕਰ ਕਰ। ਤੇ ਦੇਖ ਲਓ ਵੀ ਗਰਮ ਦਾ ਹੀ ਕੰਮ ਆ, ਇੱਧਰੋਂ ਵੀ ਇਹਨੇ ਚੱਕ ਚੱਕ ਕੇ ਉੱਧਰੋਂ ਗਰਮ ਸੁੱਟਣਾ ਏ ਤੇ ਇੱਧਰੋਂ ਫਿਰ ਉਹ ਚੌਂਕੇ ਦੇ ਨਾਲ ਜਿਹੜਾ ਗਰਮ ਹੀ ਚੱਕ ਕੇ ਫਿਰ ਮਸ਼ੀਨ ਦੇ ਵਿੱਚ ਕਰਨਾ। ਤੇ ਕਿੰਨਾ ਰਿਸਕੀ ਕੰਮ ਆ ਗਰਮ ਨੂੰ, ਜੇ ਕੋਈ ਮਾੜਾ ਜਿਹਾ ਹੱਥ ਲੱਗ ਜੇ ਜਾਂ ਗਰਮ ਉੱਤੇ ਡਿੱਗ ਪਏ, ਤਾਂ ਬਹੁਤ ਜਿਹੜਾ ਰਿਸਕੀ ਕੰਮ ਆ। ਇਸ ਤਰ੍ਹਾਂ ਮਸ਼ੀਨਾਂ ਲੱਗੀਆਂ, ਤੜਕਾ ਤੇ ਇਸ ਤਰ੍ਹਾਂ ਉਹਦੇ ਵਿੱਚ ਜਿਹੜਾ ਉਹਦੇ ਫਰਮਾ ਬਣਿਆ ਵਾ, ਇਹਦੇ ਵਿੱਚ ਜਿਹੜਾ ਕੰਮ ਕਰਦੇ ਆ, ਜਦੋਂ ਵਿੱਚ ਉਹਦੇ ਉਹ ਮਸ਼ੀਨ ਉੱਤੇ ਲੱਗਦੀ ਆ, ਤਾਂ ਉਹ ਆਪੋ ਆਪੇ ਹੀ ਪੈ ਜਾਂਦਾ। ਲਓ ਜੀ, ਤਾਂ ਸ਼ੇਅਰ ਜ਼ਰੂਰ ਕਰਿਓ ਦੇਖ ਕੇ ਵੀਡੀਓ, ਤਾਂ ਕਿ ਅੱਗੇ ਸਾਰਿਆਂ ਤੱਕ ਜਿਹੜੀ ਪਹੁੰਚ ਜੇ ਵੀ ਇਸ ਤਰ੍ਹਾਂ ਬਣਦੇ ਆ ਪਲਾਸ। ਤਾਂ ਜਿਹੜਾ ਦੂਜੀ ਸਾਈਡ ਆ ਜੋ ਕੰਮ ਕਰਦੇ ਆ ਉਹਨਾਂ ਦੇ ਕਿੰਨੀ ਉਹਨਾਂ ਦੀ, ਉਹ ਵੀ ਬਜ਼ੁਰਗ ਹੀ ਆ, ਪਰ ਚਲੋ ਕਿੱਤਾ ਉਹਨਾਂ ਦਾ, ਇਹੀ ਕੰਮ ਕਰਦੇ ਆ, ਉਹਨਾਂ ਦੀ ਪ੍ਰੈਕਟਿਸ ਹੋਈ ਵੀ ਆ, ਪ੍ਰੈਕਟਿਸ ਹੋਈ ਵੀ ਆ। ਤੇ ਦੇਖ ਲਓ ਵੀ ਜਦੋਂ ਕੰਮ ਚੱਲਦਾ ਏ, ਮਿੰਟ ਦੀ ਵਿਹਲ ਨਹੀਂ ਗੀ, ਮਿੰਟ ਦੀ ਕੋਈ ਮਾੜਾ ਜਿਹਾ ਵੀ ਹੱਥ ਵਿਹਲਾ ਖੜ੍ਹ ਜੂਗਾ। ਦੇਖ ਲਓ, ਉੱਧਰੋਂ ਚੱਕਿਆ, ਸੁੱਟਿਆ ਹਥੌੜੇ ਨਾਲ ਮਸ਼ੀਨ 'ਚ, ਚਲੋ ਜੀ। ਤੇ ਪੂਰੀ ਮਿਹਨਤ ਆ ਜਿਹੜੀ ਵੀ ਇਹਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਤਿਆਰ ਹੁੰਦੇ ਆ। ਦੇਖੋ, ਅੱਧਾ ਬਣ ਗਿਆ ਇੱਕ ਪਾਸਾ, ਇੱਕ ਪਾਸਾ ਤਿਆਰ ਹੋ ਗਿਆ। ਤਾਂ ਲਾਤੇ ਢੇਰ ਇੱਕ ਪਾਸਾ ਕਰਕੇ ਤੇ ਹੁਣ ਵਰਮੇ ਨਾਲ ਜਿਹੜੇ ਇਹਦੇ ਵਿੱਚ ਸੱਲ ਮਾਰੀ ਜਾਂਦਾ ਇੱਕ ਜਣਾ। ਅੱਡੋ ਅੱਡ ਆ, ਜਿਹਨੇ ਜਿਹੜਾ ਕੰਮ ਕਰਨਾ ਉਹਨੇ ਉਹੀ ਕਰਨਾ। ਤੇ ਇਹ ਵਰਮੇ 'ਤੇ ਬੈਠਾ, ਇਹਨੇ ਸੱਲ ਹੀ ਮਾਰ ਮਾਰ ਦੇਈ ਜਾਣੇ ਆ। ਤਾਂ ਫਿਰ ਆ ਦੂਸਰੇ ਤੇ ਆ ਗਏ ਅੱਗੇ, ਤੇ ਇਹਦਾ ਚੱਕੂਗਾ। ਲਓ ਲਓ ਜੀ, ਇਹ ਹੁਣ ਇਹਦੇ ਵਿੱਚ ਪਾ ਕੇ ਮਸ਼ੀਨ ਦੇ ਦਾ ਸਾਈਜ਼ ਜਿਹੜਾ ਕਰਕੇ ਤਾਂ ਇਹਦੇ ਦੋਨੇ ਪਾਸੇ ਕਰਕੇ ਉਹਨਾਂ ਨੂੰ ਜੋੜਨਾ ਜੀ। ਤਾਂ ਜਿਹੜੇ ਇੱਥੇ ਹੀ ਬਣਦੇ ਆ, ਇੱਥੇ ਹੀ ਪੂਰੀ ਪੈਕਿੰਗ ਹੁੰਦੀ ਆ, ਲਿਫਾਫਿਆਂ ਦੇ ਵਿੱਚ, ਡੱਬੀਆਂ ਦੇ ਵਿੱਚ ਪੈਂਦੇ ਆ ਜਿਹੜੇ। ਇੱਥੇ ਹੀ ਪੂਰੇ, ਇੱਥੇ ਹੀ ਬਣਦੇ ਆ, ਇੱਥੇ ਤਿਆਰ ਹੋ ਗਿਆ। ਦੇਖੋ ਜੀ, ਤਾਂ ਇਸ ਤਰ੍ਹਾਂ ਜਿਹੜੇ ਵੱਡੇ ਵੱਡੇ ਕਾਰਖਾਨੇ ਆ। ਇੱਧਰ ਆ ਗਿਆ ਜੀ, ਜਿਹਦੇ ਵਿੱਚ ਰਿਵਟ ਪਾ ਪਾ ਕੇ ਕੁੱਟਣੇ ਆ। ਤੇ ਇੱਥੇ ਜਿਹੜਾ ਇਹਦਾ ਇਹ ਕੰਮ ਆ, ਇਹਨੇ ਦੋਨਾਂ ਨੂੰ ਜਿਹੜਾ ਆਪਸ ਵਿੱਚ ਆ ਜੋੜ ਦੇਣਾ। ਲਓ ਜੀ, ਲਓ ਜੀ, ਇੱਕ ਸੱਟ ਉੱਧਰੋਂ ਮਾਰੀ, ਇੱਕ ਉੱਧਰੋਂ ਮਾਰੀ, ਚੱਕੋ ਜੀ। ਤੇ ਹੁਣ ਇਸ ਤੋਂ ਅੱਗੇ ਜਾਣਗੇ, ਇਸ ਤੋਂ ਅੱਗੇ ਹੁਣ ਇਹਦੇ ਵਿੱਚ ਦਬਾ ਕੇ ਤੇ ਜਿਹੜਾ ਉਹ ਲਾਇਆ ਰਿਵਟ, ਉਹ ਜਮਾਂ ਐਨ ਪ੍ਰੈਸ ਕਰਕੇ ਕੀਤਾ ਜਾਣਾ। ਤਾਂ ਫਿਰ ਉਸ ਤੋਂ ਅੱਗੇ ਆ ਜਾਣੀ। ਇੱਕ ਜਗ੍ਹਾ ਤੋਂ ਲੋਹਾ ਕੱਟਣਾ, ਗਰਮ ਕਰਨਾ, ਬਣਾਉਣਾ, ਦੇਖ ਲਓ ਵੀ ਤੁਸੀਂ ਕਿੰਨੇ ਥਾਵਾਂ 'ਤੇ ਆ ਕੇ ਜਿਹੜਾ ਫੇਰ ਤਿਆਰ ਇਹ ਹੁੰਦਾ ਏ। ਤਾਂ ਆਹ ਦੇਖ ਲਓ ਜੀ। ਤਾਂ ਦੇਖੋ ਜੀ, ਅੱਗੇ ਆ ਗਿਆ ਜੀ ਦੂਸਰੀ ਮਸ਼ੀਨ 'ਤੇ। ਲਓ ਜੀ, ਇੱਥੇ ਵੀ ਕੋਈ ਇਹ ਉੱਤੋਂ ਉਹ ਟਾਂਕੇ ਲਗਾ ਰਿਹਾ ਏ। ਦੇਖੋ ਜੀ, ਦੇਖੋ ਜੀ, ਇਹਦਾ ਇੰਨਾ ਹੀ ਕੰਮ ਆ ਜੀ। ਇਹਨੇ ਇਹ ਚੀਜ਼ ਕਰਕੇ ਅੱਗੇ ਤੋਰੀ ਜਾਣਾ ਜੀ। ਤੇ ਅੱਗੇ ਚੱਕੋ ਜੀ, ਉਹ ਦੇਖੋ ਜੀ, ਪਾਸ ਆ, ਕੱਟ ਕੇ ਦੇਖਿਆ ਤੇ ਉਹ ਰਬੜਾਂ ਚੜ੍ਹਾਈ ਜਾਂਦੇ ਜੀ ਉੱਤੇ। ਹੁਣ ਜਿਹੜੀ ਕੋਈ ਨੀਲੇ ਰੰਗ ਦੀ ਕੋਈ ਕਿਹੋ ਜਿਹੀ ਵੀ ਰਬੜ ਹੁੰਦੀ ਆ ਉੱਪਰ, ਉਹ ਦੇਖੋ ਜੀ, ਬਸ ਚਲੋ ਜੀ, ਠੋਕਤੀ, ਰਬੜ ਚੜ੍ਹ ਗਈ। ਲਓ ਜੀ, ਲਓ ਜੀ, ਇਹਦਾ ਕੰਮ ਆ, ਇਹਨੇ ਅੱਗੇ ਰਬੜ ਚੜ੍ਹਾ ਕੇ ਤੇ ਅੱਗੇ ਚੱਕ ਲਓ ਜੀ, ਹੋ ਗਈ ਪੈਕਿੰਗ। ਤੇ ਕਰ ਦਿਓ ਸ਼ੇਅਰ, ਤੁਹਾਨੂੰ ਵੀਡੀਓ ਕਿਵੇਂ ਲੱਗੀ ਜੀ।